7 may 2024 ਦੀਆਂ ਬਾਜ਼ੀਆਂ। ਪਹਿਲੀ ਬਾਜੀ ਆ ਗਈ ਪਿੰਡ ਆਨੰਦਗੜ੍ਹ ਮਾਨਸਾ, 38 ਉੱਡੇ ਸੀਗੇ, 3200 ਮੁੱਢ ਨੂੰ, 4:23 ਤੇ ਬਾਜੀ ਨਿਬੜ ਗਈ। ਤਿੰਨਾਂ 'ਚ ਹੋ ਗਈ ਸਾਂਝੀ ਜੀ। ਪਹਿਲਾ ਗੁਰਦੀਪ ਲੋਹਾ ਖੇੜਾ ਫਰਿੱਜ, ਗਰੇਵਾਲ ਮਾਨਸਾ ਤੇ ਜੇਪੀ ਚੱਕ ਵਾਲੀ ਸ਼ੇਰ ਜੀ। ਅਗਲੀ ਬਾਜੀ ਆ ਗਈ ਜੀ 7 ਮਈ 2024, ਪਿੰਡ ਬਰਸਾਲ ਜਗਰਾਉਂ, 134 ਉੱਡੇ ਸੀਗੇ ਜੀ, 5000 ਮੁੱਢ ਨੂੰ, 27 ਤੇ 3000 ਦਾ ਵਾਧਾ ਲੱਗਿਆ ਸੀਗਾ। ਦੋ ਨੇ ਕੀਤਾ ਜੀ 7 ਦਾ ਟਾਈਮ। ਗੁਲਜ਼ਾਰ ਸਿੰਧਵਾਂ ਸਾਂਝੀ ਪਲੱਸ ਵਾਧਾ, ਜੀਤ ਦੁਬਈ ਸਾਂਝੀ ਪਲੱਸ ਵਾਧਾ ਜੀ। ਇਦੂ ਅਗਲੀ ਬਾਜੀ ਆ ਗਈ ਜੀ 7 ਮਈ 2024, ਪਿੰਡ ਧਲੇਰ ਕਲਾਂ ਮਲੇਰਕੋਟਲਾ ਜੀ, 132 ਉੱਡੇ ਸੀ, 2200 ਮੁੱਢ ਨੂੰ ਜੀ। ਤਿੰਨ ਨੇ 7 ਦਾ ਟਾਈਮ ਕੀਤਾ। ਮੇਡੂ ਕੁੱਪ, ਪ੍ਰਿਤਪਾਲ ਮੱਝੂਕੇ ਤੇ ਭੇਜੀ ਰੋਹੀੜਾ। ਅਗਲੀ ਬਾਜੀ ਆ ਗਈ ਜੀ 7 ਮਈ 2024, ਪਿੰਡ ਉੱਭਾ ਮਾਨਸਾ, 112 ਉੱਡੇ ਸੀਗੇ, 1700 ਮੁੱਢ ਨੂੰ, 5:20 ਤੇ ਬਾਜੀ ਨਿਬੜ ਗਈ। ਪਹਿਲਾ ਹੈਪੀ ਮਹਾਰਾਜ 700 ਦੀ ਜਿੱਤ, ਦੂਜਾ ਲਾਲੀ ਮੋੜ 500 ਦੀ ਜਿੱਤ, ਤੀਜਾ ਸੇਬੀ ਕੋਟੜਾ 300 ਦੀ ਜਿੱਤ ਜੀ। ਫਿਰ ਆ ਗਈ ਜੀ 7 ਮਈ 2024, ਪਿੰਡ ਵੈਰੋਂਕੇ ਮੋਗਾ, 75 ਉੱਡੇ ਸੀਗੇ, 2200 ਮੁੱਢ ਨੂੰ ਜੀ। 6:05 ਤੇ ਬਾਜੀ ਨਿਬੜ ਗਈ। ਪਹਿਲਾ ਜੱਗਾ ਹਾਂਸ 1000 ਦੀ ਜਿੱਤ ਜੀ, ਦੂਜਾ ਮੱਡੂ ਫਰੀਦਕੋਟ 700 ਦੀ ਜਿੱਤ, ਸੱਤੂ ਨੱਥੋਕੇ ਇਹਦੀ ਹੈਗੀ ਹੈ ਜੀ 300 ਦੀ ਜਿੱਤ। ਪਿੰਡ ਸਨੌਲੀ ਮਾਜਰਾ ਜੀ, 7 ਮਈ 2024, ਨੰਗਲ ਡੈਮ, 97 ਉੱਡੇ ਸੀਗੇ ਜੀ, 2200 ਮੁੱਢ ਨੂੰ, 6:19 ਤੇ ਬਾਜੀ ਨਿਬੜ ਗਈ ਸੀਗੀ। 10 ਕਬੂਤਰਾਂ ਦੀ ਬਾਜੀ ਹੋ ਗਈ ਸੀਗੀ ਸਾਂਝੀ ਜੀ। ਗਿਆਨ ਭੱਠਾ ਧੂੰਆਂ ਫਰਿੱਜ ਜਿੱਤ ਗਏ ਜੀ, ਜੋਤ ਕੈਨੇਡਾ ਪੱਖਾ ਤੇ ਸੋਨੂ ਖਨੌੜਾ ਪੱਖਾ।